ਮੈਂ ਦੇਖੋ, ਸਿੰਗਲਾ ਮਿਨਿਸਟਰ ਸੀ ਸੰਗਰੂਰ ਦਾ, ਕੋਈ ਪੂਰੇ ਸੰਗਰੂਰ ਜ਼ਿਲ੍ਹੇ 'ਚ ਕੋਈ ਵੀ ਸੜਕ ਨਹੀਂ ਜਿਹੜੀ ਸਿੰਗਲ ਹੋਵੇ ਪੂਰੇ। ਤੁਸੀਂ ਸੈਂਟਰ ਗਵਰਨਮੈਂਟ ਦੀ ਗੱਲ ਕਰਦੇ ਨਾ ਆਪਾਂ, ਇਹ ਮੇਰੀ ਇਹ ਹਰਾਮਜ਼ਾਦਗੀਆਂ ਨੇ ਸਾਰੀਆਂ ਸਰਕਾਰਾਂ ਦੀਆਂ। ਸੁਣ ਲਓ, ਅਸੀਂ ਵੀ ਕਾਂਗਰਸ 'ਚ ਰਹੇ ਹਾਂ ਸਰ, ਮੈਂ ਗੁੱਸੇ ਵਾਲੀ ਗੱਲ ਨਹੀਂ ਇਹ 'ਚ। ਸੰਗਰੂਰ ਜ਼ਿਲ੍ਹੇ 'ਚ ਕੋਈ ਵੀ ਅਠਾਰਾਂ ਫੁੱਟ ਤੋਂ ਘੱਟ ਸੜਕ ਨਹੀਂ ਹੈਗੀ, ਠੀਕ ਹੈ। ਸਿੰਗਲਾ ਮਿਨਿਸਟਰ ਸੀ, ਉਹਨੇ ਆਪਦੇ ਹਲਕੇ 'ਚ ਕੋਈ ਵੀ, ਸਾਡੇ ਜੌਲੀਆਂ ਤੱਕ ਲਾ ਲਓ,
ਆ ਗੁਣੀ ਕਿਆ ਤੱਕ।
ਆ ਗੁਣੀ ਕਿਆ ਤੱਕ ਆ ਜਾਓ, ਅਠਾਰਾਂ ਫੁੱਟ ਹੈ। ਇਹ ਮਿਨਿਸਟਰ ਦੇ ਜੇ ਤੁਸੀਂ ਮਗਰ ਪਵੋ ਆਪਣੇ ਸਟੇਟ ਮਿਨਿਸਟਰ ਦੇ, ਤਾਂ ਅਠਾਰਾਂ ਫੁੱਟ ਹੀ ਹੋ ਸਕਦੀ ਹੈ।
ਮਹੀਨੇ ਦਾ ਕਿੰਨਾ ਹੋ ਗਿਆ ਜੀ? ਡੇਢ ਲੱਖ ਰੁਪਈਆ ਇੱਕ ਨਾਈ ਦੀ ਦੁਕਾਨ ਤੋਂ। ਆਪਾਂ ਸੋਚਦੇ ਹਾਂ ਵੀ ਲੈ ਇਹ ਤਾਂ ਨਾਈ ਦੀ ਦੁਕਾਨ, ਇੱਥੋਂ ਕੀ ਬਣਨਾ। ਕੰਮ ਤਾਂ ਕਰਨ ਨੀਅਤ ਚਾਹੀਦੀ ਹੈ ਜੀ। ਆ ਬਹੁਤ ਵੱਡੇ ਸਿੰਗਰ ਨੇ ਗਿੱਲ ਹਰਦੀਪ ਬਾਈ ਹੋਣੀ, ਜਿਨ੍ਹਾਂ ਨੇ ਬਹੁਤ ਗੀਤ ਗਾਏ। ਉਹ ਸਰੀ ਦੇਖਿਆ ਉਹਨਾਂ ਦਾ ਸਪਾ ਜੀ ਆਪਣਾ, ਉਹ ਕਟਿੰਗ ਹੱਲੇ ਵੀ ਕਰਦੇ ਨੇ ਭਾਜੀ ਹੋਣੀ। ਦੇਬੀ ਮਖਸੂਸਪੁਰੀ ਕਿੱਡੇ ਵੱਡੇ ਸਿੰਗਰ ਨੇ, ਭਾਜੀ ਹੋਣੀ ਟੈਕਸੀ ਚਲਾਉਂਦੇ ਰਹੇ ਆ ਕੈਨੇਡਾ 'ਚ। ਮਨਮੋਹਨ ਵਾਰਸ ਭਾਜੀ ਹੋਣੀ ਟੈਕਸੀ ਚਲਾਉਂਦੇ ਰਹੇ ਆ ਜੀ। ਮੇਰਾ ਇੱਕ ਦੋਸਤ ਆ ਕੈਨੇਡਾ ਤੋਂ, ਉਹ ਇੱਥੇ ਆਇਆ, ਕਹਿੰਦਾ ਜੀ ਮੈਂ ਬਿਜ਼ਨਸ ਖੋਲ੍ਹਣਾ ਕੋਈ। ਮੈਂ ਕਿਹਾ ਵੀ ਪਤਾ ਨਹੀਂ ਸ਼ਾਇਦ ਇਹ ਕੋਈ ਬਿਜ਼ਨਸ, ਕੋਈ ਫੈਕਟਰੀ ਫੂਕਟਰੀ ਲਾਊਗਾ। ਤੇ ਉਹ ਮੈਨੂੰ ਮਿਲਿਆ ਸਾਲ ਬਾਅਦ, ਮੈਂ ਕਿਹਾ ਤੂੰ ਕਹਿੰਦਾ ਬਿਜ਼ਨਸ ਖੋਲ੍ਹਣਾ? ਕਹਿੰਦਾ ਮੈਂ ਖੋਲ੍ਹਤਾ ਜੀ। ਮੈਂ ਕਿਹਾ ਕੀ ਖੋਲ੍ਹਿਆ? ਕਹਿੰਦਾ ਜੀ ਨਾਈ ਦੀ ਦੁਕਾਨ। ਮੈਂ ਕਿਹਾ ਨਾਈ ਦੀ ਦੁਕਾਨ? ਕਹਿੰਦਾ ਹਾਂਜੀ। ਮੈਂ ਕਿਹਾ ਵੀ ਉਹ ਉਹ ਉਹਦੇ ਚੋਂ ਕੀ ਬਚਦਾ ਉਹ? ਕਹਿੰਦੇ ਹੁਣ ਮੈਂ ਦੱਸਦਾ ਕੀ ਬਚਦਾ। ਕਹਿੰਦਾ ਮੈਂ ਪਠਾਨਕੋਟ ਦੁਕਾਨ ਖੋਲ੍ਹੀ, ਐਨ ਵਧੀਆ ਸਜਾ ਲਈ, ਉੱਥੇ ਪੰਜ ਮੁੰਡੇ ਕੰਮ ਕਰਦੇ ਆ, ਕਟਿੰਗ ਕਰਦੇ ਆ ਦਾੜ੍ਹੀ ਦੀ, ਦੂਜਾ ਜੋ ਵੀ ਹੈਗਾ ਸਾਰਾ ਨਾ, ਜੋ ਵੀ ਆਪਣੇ ਮੇਲ ਕਰਾਉਂਦੇ ਆ। ਕਹਿੰਦੇ ਜੀ ਪੰਜ ਪੰਜ ਮੁੰਡੇ ਆ, ਕਹਿੰਦੇ ਉਹਨਾਂ ਦਾ ਖਰਚਾ ਕੱਢ ਕੇ ਉਹਨਾਂ ਦਾ ਖਰਚਾ ਕੱਢ ਕੇ ਕਹਿੰਦੇ ਇੰਨਾ ਵਧੀਆ ਅੰਦਰ ਏਸੀ ਲਾਇਆ, ਸਾਰਾ ਮਿਊਜ਼ਿਕ ਟੀਵੀ ਚੱਲ ਰਿਹਾ, ਸਾਰਾ ਕੁਝ, ਕੌਫੀ ਪਿਆਉਂਦੇ ਆ, ਚਾਹ ਪਿਆਉਂਦੇ ਉਹਨਾਂ ਨੂੰ ਆਏ ਨੂੰ। ਕਹਿੰਦੇ ਜੀ ਖਰਚਾ ਕੱਢ ਕੇ ਰੋਜ਼ ਦਾ ਪੰਜ ਹਜ਼ਾਰ ਰੁਪਏ ਬਚਦਾ ਮੈਨੂੰ। ਮਹੀਨੇ ਦਾ ਕਿੰਨਾ ਹੋ ਗਿਆ ਜੀ? ਡੇਢ ਲੱਖ ਰੁਪਈਆ ਇੱਕ ਨਾਈ ਦੀ ਦੁਕਾਨ ਤੋਂ। ਆਪਾਂ ਸੋਚਦੇ ਹਾਂ ਵੀ ਲੈ ਇਹ ਤਾਂ ਨਾਈ ਦੀ ਦੁਕਾਨ, ਇੱਥੋਂ ਕੀ ਬਣਨਾ। ਕੰਮ ਤਾਂ ਕਰਨ ਨੀਅਤ ਚਾਹੀਦੀ ਹੈ ਜੀ। ਆ ਬਹੁਤ ਵੱਡੇ ਸਿੰਗਰ ਨੇ ਗਿੱਲ ਹਰਦੀਪ ਬਾਈ ਹੋਣੀ, ਜਿਨ੍ਹਾਂ ਨੇ ਬਹੁਤ ਗੀਤ ਗਾਏ। ਉਹ ਸਰੀ ਦੇਖਿਆ ਉਹਨਾਂ ਦਾ ਸਪਾ ਜੀ ਆਪਣਾ, ਉਹ ਕਟਿੰਗ ਹੱਲੇ ਵੀ ਕਰਦੇ ਨੇ ਭਾਜੀ ਹੋਣੀ। ਦੇਬੀ ਮਖਸੂਸਪੁਰੀ ਕਿੱਡੇ ਵੱਡੇ ਸਿੰਗਰ ਨੇ, ਭਾਜੀ ਹੋਣੀ ਟੈਕਸੀ ਚਲਾਉਂਦੇ ਰਹੇ ਆ ਕੈਨੇਡਾ 'ਚ। ਮਨਮੋਹਨ ਵਾਰਸ ਭਾਜੀ ਹੋਣੀ ਟੈਕਸੀ ਚਲਾਉਂਦੇ ਰਹੇ ਆ ਜੀ। ਬੱਕਰੀ ਪਾਲਣ ਦੇ ਵਿੱਚ ਸਰਕਾਰ ਕਰੋੜ ਤੋਂ ਪੰਜ ਕਰੋੜ ਤੱਕ ਲੋਨ ਦੇ ਰਹੀ ਹੈ ਜੀ। ਔਰ ਇਹਦੇ ਵਿੱਚ ਜੇ ਤੁਸੀਂ ਪੰਜ ਕਰੋੜ ਦਾ ਲੋਨ ਲੈਣਾ ਤਾਂ ਢਾਈ ਕਰੋੜ ਮਾਫ ਆ ਤੁਹਾਨੂੰ ਜੀ, ਢਾਈ ਕਰੋੜ ਤੁਸੀਂ ਭਰਨਾ। ਔਰ ਬੱਕਰੀਆਂ ਦਾ ਇੰਨਾ ਲਾਹੇਵੰਦ ਧੰਦਾ ਜੀ, ਮੈਂ ਤਾਂ ਕਹਿੰਦਾ ਵੀ ਤੁਸੀਂ ਲੱਖਾਂ ਰੁਪਈਆ ਕਮਾ ਸਕਦੇ ਹੋ ਸਾਲ ਦੇ ਵਿੱਚ। ਸੂਰਾਂ ਦਾ ਬਹੁਤ ਲਾਹੇਵੰਦ ਧਰਕਾ, ਖੁੰਬਾਂ ਦਾ ਬਹੁਤ ਲਾਹੇਵੰਦ ਧੰਦਾ ਹੈਗਾ ਜੀ, ਆਪਾਂ ਕਰਦੇ ਨਹੀਂ ਜੀ। ਯਾਨੀ ਕਿ ਜੇ ਆਪਾਂ ਕੰਮ ਕਰਨ ਤੋਂ ਝਿਜਕਾਂਗੇ ਤਾਂ ਫਿਰ ਆਪਾਂ ਨੂੰ ਉਹਦੇ 'ਚ ਆਪਾਂ ਨੂੰ ਮਤਲਬ ਫਿਰ ਕੁਛ ਨਹੀਂ ਲੱਭਣਾ। ਜੇ ਆਪਣੇ 'ਚ ਸ਼ਮਤਾ ਹੈ ਕਿ ਮੈਂ ਮੇਰੇ ਕੋਲ ਪੀ ਆਰ ਹੈ, ਮੇਰੀ ਵਾਈਫ ਕੈਨੇਡੀਅਨ ਸਿਟੀਜ਼ਨ ਹੈ, ਮੈਂ ਚਾਹੁੰਦਾ ਕੈਨੇਡਾ 'ਚ ਕੰਮ ਕਰੀ ਜਾਂਦਾ, ਮੈਨੂੰ ਸੀਗਾ ਮੈਂ ਆਪਣੇ ਪੰਜਾਬ ਲਈ ਕਰਾਂ ਕੁਛ, ਮੈਂ ਆਪਣੇ ਲੋਕਾਂ ਲਈ ਕੁਛ ਕਰਾਂ, ਤੇ ਉਹ ਮੈਂ ਆ ਕੇ ਆਪ ਸੇਵਾ ਲਈ ਝੋਲੀ ਅੱਡੀ, ਤੁਸੀਂ ਮੈਨੂੰ ਮਾਣ ਦਿੱਤਾ ਐਮ ਐਲ ਏ ਬਤੌਰ ਐਮ ਐਲ ਏ। ਔਰ ਅੱਜ ਮੈਂ ਜਿਹੜੇ ਕੰਮ ਹੋਣ ਵਾਲੇ ਆ ਉਹ ਤਾਂ ਕਰ ਹੀ ਰਹੇ ਹਾਂ, ਤੇ ਮੈਂ ਆਪਣੀ ਤਨਖਾਹ ਜਿਹੜੀ ਹੈ ਮੈਂ ਉਹ ਵੀ ਗਰੀਬ ਬੱਚਿਆਂ ਦੀ ਕਿਸੇ ਦੀ ਫੀਸ ਭਰਤੀ।
ਕਿਸੇ ਦਾ ਇਲਾਜ ਕਰਾਤਾ ਜੀ, ਕਿਸੇ ਨੂੰ ਸਿਲਾਈ ਮਸ਼ੀਨ ਲੈ ਕੇ ਦਿੱਤੀ। ਮੈਨੂੰ ਖੁਸ਼ੀ ਮਿਲਦੀ ਹੈ ਇਸ ਗੱਲ ਦੀ ਜੀ ਕਿ ਸੱਚੇ ਪਾਤਸ਼ਾਹ ਨੇ ਜੇ ਐਡਾ ਵੱਡਾ ਰੁਤਬਾ ਦਿੱਤਾ। ਮੈਂ ਇੱਕ ਨਵਾਂ ਟ੍ਰੈਂਡ ਤੋਰੀ ਆਪਾਂ ਕਿ ਐਮਐਲਏ ਇਕੱਲਾ ਇਹ ਥੋੜਾ ਹੁੰਦਾ ਵੋਟਾਂ ਪਾਤੀਆਂ ਵੀ ਹੂਟਰ ਵਜਾਉਂਦੇ ਆਏ ਤੇ ਚਲੇ ਗਏ। ਆਪਣਾ ਜਿਹੜਾ ਮਕਸਦ ਹੈ, ਅਸੀਂ ਸਿਨੈਰੀਓ ਚੇਂਜ ਕਰਤਾ ਪੰਜਾਬ ਦੇ ਵਿੱਚ। ਅਸੀਂ ਬਿਆਸੀ ਬਿਆਸੀ ਕੌਣ ਆ ਜਿਹੜੇ ਪਹਿਲੀ ਵਾਰ ਚੁਣੇ ਗਏ ਆ ਜੀ? ਔਰ ਪਹਿਲੀ ਵਾਰੀ ਬਾਨਵੇਂ ਐਮਐਲਏ ਚੁਣੇ, ਬਿਆਸੀ ਬਿਲਕੁਲ ਨਵੇਂ ਸੀ ਔਰ ਦਸ ਜਿਹੜੇ ਦੂਜੀ ਵਾਰ ਜਿੱਤੇ ਸੀਗੇ। ਜਿਹੜੇ ਬਿਆਸੀ ਜਿੱਤੇ ਆ, ਉਹਨਾਂ ਤੋਂ ਜਿਹੜੇ ਹਾਰੇ ਉਹ ਕੌਣ ਸੀ ਬਿਆਸੀ? ਕੋਈ ਪੰਜ ਵਾਰ ਦਾ ਐਮਐਲਏ ਸਾਧੂ। ਕਿੰਨੇ ਵਾਰ ਦਾ ਐਮਐਲਏ ਸੀ? ਪੰਜ ਵਾਰ ਦਾ ਐਮਐਲਏ। ਆਪਾਂ ਪਹਿਲੀ ਵਾਰੀ ਬਣੇ ਆ ਜੀ। ਜਿਹੜੇ ਕੰਮ ਸਾਧੂ ਨੇ ਦਸਾਂ ਸਾਲਾਂ 'ਚ ਨਹੀਂ ਕੀਤੇ, ਉਹ ਉਹ ਮੈਂ ਤੁਹਾਨੂੰ ਲਿਸਟ ਗਿਣਾਈ ਹੈ ਸਾਰੀ ਜੀ, ਮੇਰੇ ਕੋਲੇ ਆ ਕੇ ਦੇਖੋ ਤੁਸੀਂ। ਮਨਰੇਗਾ ਜਿਹੜਾ ਦਸ ਕਰੋੜ ਤੋਂ ਉੱਪਰ ਨਹੀਂ ਟੱਪਿਆ, ਚੁਰੰਜਾ ਕਰੋੜ ਤੱਕ ਪਹੁੰਚਾਤਾ। ਔਰ ਕਿਸੇ ਕਿਸੇ ਅਫਸਰ ਤੋਂ ਕਿਸੇ ਜ਼ਰੂਰਤ ਨਹੀਂ ਕੋਈ ਬੰਦਾ ਪੈਸੇ ਲੈ, ਜੇ ਆਪਣੇ ਆਪ ਕੋ ਦਿਆ ਤਾਂ ਉਹ 'ਚ ਮੈਂ ਕਹਿ ਨਹੀਂ ਸਕਦਾ ਵੀ ਤਹਿਸੀਲਦਾਰ ਨੂੰ ਆਪਣੇ ਆਪ ਕੋ ਜੇਬ 'ਚ ਪਾਇਆ ਜੀ, ਆਪ ਦੀ ਮਜਬੂਰੀ ਕਰਕੇ ਕੋਈ। ਪਰ ਕਿਤੇ ਵੀ ਤੁਹਾਨੂੰ ਕੋਈ ਤੰਗ ਪਰੇਸ਼ਾਨ ਕਰਦਾ ਤਾਂ ਬਹੁਤ ਸਖਤੀ ਹੈ ਜੀ। ਔਰ ਅਸੀਂ ਬਿਲਕੁਲ ਸੜਕਾਂ, ਹੁਣ ਸੜਕ ਬਣ ਰਹੀ ਹੈ ਨਵੀਂ ਜਿਹੜੀ ਹੈ, ਆਪ ਚੈੱਕ ਕਰਦੇ ਹਾਂ ਪੰਜਾਹ ਐਮ ਐਮ ਮਟੀਰੀਅਲ ਪੈ ਰਿਹਾ ਕਿ ਨਹੀਂ ਪੈ ਰਿਹਾ, ਔਰ ਇਹਦੀ ਪੂਰੀ ਗਰੰਟੀ, ਇਹਦੇ ਪੇਪਰ ਸਾਰੇ ਚੈੱਕ ਕੀਤੇ ਤਾਂ ਕਿ ਲੋਕਾਂ ਦੇ ਟੈਕਸ ਦਾ ਪੈਸਾ, ਜੇ ਪੰਜਾਹ ਦੀ ਜਗ੍ਹਾ ਤੀਹ ਪਾ ਗਿਆ ਤੁਹਾਨੂੰ ਕਿਹੜਾ ਪਤਾ ਲੱਗਣਾ ਜੀ? ਪਰ ਮੇਰੀ ਡਿਊਟੀ ਬਣਦੀ ਹੈ ਕਿ ਆਪਾਂ ਚੈੱਕ ਕਰੀਏ ਕਿ ਲੋਕਾਂ ਦੇ ਟੈਕਸ ਦਾ ਪੈਸਾ। ਸੋ ਇਸ ਤਰ੍ਹਾਂ ਕਰਕੇ ਬਹੁਤ ਕੰਮ ਹੋ ਰਹੇ ਆ। ਸ਼ਹੀਦ ਕੋਈ ਫੌਜੀ ਹੋ ਜਾਵੇ, ਕੋਈ ਪੁਲਿਸ ਵਾਲਾ ਨੌਕਰੀ ਤੇ ਸ਼ਹੀਦ ਹੋ ਗਿਆ, ਆਪਣੇ ਦੇਸ਼ ਲਈ ਨੌਕਰੀ ਕਰਦਾ, ਤਾਂ ਉਹਨੂੰ ਇੱਕ ਕਰੋੜ ਰੁਪਇਆ ਮਾਲੀ ਮਦਦ ਦੇ ਰਹੀ ਹੈ ਸਰਕਾਰ। ਔਰ ਜੇ ਕੋਈ ਐਕਸੀਡੈਂਟ ਹੋ ਗਿਆ ਸੜਕ ਤੇ, ਫਰਿਸ਼ਤਾ ਸਕੀਮ ਦੇ ਤਹਿਤ ਉਹਦਾ ਇਲਾਜ ਫ੍ਰੀ ਕਰਾ ਰਹੀ ਹੈ ਸਰਕਾਰ, ਭਾਵੇਂ ਦੂਜੀ ਸਟੇਟ ਦਾ ਵੀ ਕਿਉਂ ਨਾ ਹੋਵੇ, ਉਹਦਾ ਵੀ ਇਲਾਜ ਫ੍ਰੀ ਕਰਾ ਰਹੀ ਹੈ ਸਰਕਾਰ। ਸੋ ਬਹੁਤ ਸਾਰੇ ਕੰਮ ਹੋ ਰਹੇ ਆ। ਛੇ ਸੌ ਯੂਨਿਟ ਬਿਜਲੀ ਮੁਫਤ, ਸਕੂਲਾਂ 'ਚ ਪੜ੍ਹਾਈ ਫ੍ਰੀ, ਹਸਪਤਾਲਾਂ 'ਚ ਇਲਾਜ ਫ੍ਰੀ, ਬੱਚਿਆਂ ਨੂੰ ਨੌਕਰੀਆਂ ਮਿਲ ਰਹੀਆਂ ਨੇ, ਪਿੰਡਾਂ ਦੇ ਵਿੱਚ ਗ੍ਰਾਂਟਾਂ ਆ ਰਹੀਆਂ ਨੇ। ਅਸੀਂ ਹੁਣ ਪੱਚੀ ਕਰੋੜ ਦੀਆਂ ਗ੍ਰਾਂਟਾਂ ਭੇਜੀਆਂ ਹੋਈਆਂ, ਉਹਨਾਂ ਨੂੰ ਮਨਜ਼ੂਰ ਹੋ ਕੇ ਆਉਣਗੀਆਂ। ਤੁਸੀਂ ਦੇਖਿਓ ਸਤਾਈ ਦੀ ਇਲੈਕਸ਼ਨ ਤੋਂ ਪਹਿਲਾਂ ਸਾਡੀ ਕੋਸ਼ਿਸ਼ ਹੈ ਕਿ ਗਲੀਆਂ, ਨਾਲੀਆਂ, ਸੀਵਰੇਜ ਇਹ ਸਾਰਾ ਕੰਮ ਕਰਕੇ, ਜਿਹੜਾ ਅਸਲੀ ਕੰਮ ਕਰਨ ਵਾਲਾ ਬਾਈ ਜੀ ਉਹ ਹੈਗਾ ਬੱਚੇ ਖੇਡਣਾ ਚਾਹੁੰਦੇ ਆ। ਆ ਬੱਚਿਆਂ ਦਾ ਜੀ ਕਰਦਾ ਸੀ ਖੇਡੀਏ ਭੱਜੀਏ, ਇਹਨਾਂ ਦੀ ਉਮਰ ਹੈ ਜੀ, ਖੇਡ ਗਰਾਊਂਡ ਹੀ ਹੈ ਨਹੀਂ, ਦੱਸੋ ਬੱਚਾ ਕਿੱਥੇ ਭੱਜੇ ਜੀ। ਅਸੀਂ ਹਰੇਕ ਪਿੰਡ ਦੇ ਵਿੱਚ ਛੋਟਾ ਔਰ ਸੌ, ਅਸੀਂ ਇੱਕ ਸੌ ਬਿਆਲੀ ਪਿੰਡਾਂ 'ਚੋਂ ਸੌ ਵੱਡੇ ਖੇਡ ਗਰਾਊਂਡ ਚੁਣੇ ਕਿ ਇੱਥੇ ਪੱਚੀ ਪੱਚੀ ਤੀਹ ਤੀਹ ਲੱਖ ਰੁਪਏ ਦਾ ਵੱਡਾ ਖੇਡ ਗਰਾਊਂਡ ਬਣਾਉਣਾ ਜੀ ਅਸੀਂ, ਤਾਂ ਕਿ ਸਾਡੇ ਬੱਚੇ ਉੱਥੇ ਪ੍ਰੈਕਟਿਸ ਕਰਨ, ਸਵੇਰੇ ਸ਼ਾਮ ਸਾਡੇ ਬਜ਼ੁਰਗ, ਸਾਡੀਆਂ ਮਾਤਾਵਾਂ, ਭੈਣ ਭਰਾ ਉੱਥੇ ਸੈਰ ਕਰ ਸਕਣ ਜੀ, ਉੱਥੇ ਬੂਟੇ ਲੱਗੇ ਲੱਗੇ ਹੋਣ, ਉੱਥੇ ਝੂਲੇ ਲੱਗੇ ਹੋਣ ਔਰ ਉੱਥੇ ਵਧੀਆ ਮਾਹੌਲ ਹੋਵੇ, ਭਾਈਚਾਰਕ ਸਾਂਝ ਮਜ਼ਬੂਤ ਹੋਵੇ। ਸੋ ਇਹ ਕਨਸੈਪਟ ਜਿਹੜਾ ਸਾਰਾ ਅਸੀਂ ਲੱਗੇ ਹੋਏ ਹਾਂ ਕਰਨ। ਤੇ ਜਦੋਂ ਸਤਾਈ ਦੀ ਇਲੈਕਸ਼ਨ ਆਊਗੀ, ਜਿਵੇਂ ਮੁੱਖ ਮੰਤਰੀ ਸਾਹਿਬ ਕਹਿੰਦੇ, ਕੇਜਰੀਵਾਲ ਸਾਹਿਬ ਕਹਿੰਦੇ ਆ, ਸਤਾਈ ਦੇ ਵਿੱਚ ਜੇ ਤੁਹਾਨੂੰ ਜਚਿਆ ਵੀ ਦੇਵ ਮਾਨ ਨੇ ਕੰਮ ਕੀਤੇ ਆ ਨਾਭਾ ਸ਼ਹਿਰ ਲਈ ਜਾਂ ਨਾਭਾ ਵਿਧਾਨ ਸਭਾ ਦੇ ਇੱਕ ਸੌ ਬਿਆਲੀ ਪਿੰਡਾਂ ਲਈ ਜਾਂ ਭਾਦਸੋਂ ਲਈ, ਫਿਰ ਤਾਂ ਵੋਟ ਪਾ ਦਿਓ। ਜੇ ਨਾ ਕੀਤੇ ਸਾਫ਼ ਕਹਿ ਦਿਓ ਭਾਈ ਤੇਰੇ ਕੰਮ ਸਾਨੂੰ ਨਹੀਂ ਜਚੇ। ਠੀਕ ਹੈ ਨਾ ਜੀ? ਇਹ ਉਹੀ ਬੰਦਾ ਕਹੂਗਾ ਜਿਹੜਾ ਬੰਦਾ ਸੱਚਾ ਸੁੱਚਾ ਹੋਊਗਾ। ਝੂਠਾ ਬੰਦੇ ਨੂੰ ਕੀ ਅਗਲਾ ਕਹੂਗਾ, ਮੈਂ ਤਾਂ ਪੇਟੀ ਬੰਦ ਕੇ ਲੈ ਦਾਰੂ ਵੰਡ ਕੇ ਵੋਟਾਂ ਲੈ ਲਾਂਗੇ, ਸਾਨੂੰ ਕੀ ਲੋੜ ਆ ਕੁਛ ਕਹਿਣ ਦੀ।
ਇਲੈਕਸ਼ਨਾਂ 'ਚ ਕਹਿੰਦੇ ਉਹ ਵੀ ਛੋਟਾ ਝਾੜੂ ਨਹੀਂ ਫਿਰਨਾ, ਵੱਡਾ ਫਿਰਿਆ ਕਿ ਨਾ ਫਿਰਿਆ?
ਹਾਂ ਬਿਲਕੁਲ ਬਿਲਕੁਲ। ਔਰ ਜਦੋਂ ਮੈਂ ਇਲੈਕਸ਼ਨ ਲੜੀ, ਪਿਛਲੀ ਇਲੈਕਸ਼ਨ ਮੈਂ ਸਤਾਰਾਂ ਚ ਲੜੀ ਹੈ ਜੀ, ਬਾਈ ਚ ਲੜੀ ਹੈ। ਤੁਸੀਂ ਪਿੰਡ ਦੇ ਵਿੱਚੋਂ ਕਿ ਜਿਹਨੂੰ ਮਰਜ਼ੀ, ਮੈਂ ਨਸ਼ੇ ਦੇ ਬਿਲਕੁਲ ਖਿਲਾਫ ਹਾਂ ਜੀ। ਮੈਂ ਇੱਕ ਬੋਤਲ ਨਹੀਂ ਕਿਸੇ ਨੂੰ ਦਿੱਤੀ ਜੀ ਔਰ ਨਾ ਇੱਕ ਰੁਪਈਆ ਦਿੱਤਾ ਕਿ ਮੈਨੂੰ ਵੋਟ ਪਾਇਓ। ਔਰ ਇਤਿਹਾਸ ਰਚਤਾ ਨਾਭੇ ਵਾਲਿਆਂ ਨੇ, ਇਹ ਪਹਿਲਾ ਐਮਐਲਏ ਮੈਂ ਜਿੰਨੇ ਹੁਣ ਤੱਕ ਬਣਿਆ ਕਿ ਬਿਆਸੀ ਹਜ਼ਾਰ ਤਰਵੰਜਾ ਵੋਟਾਂ ਪਈਆਂ ਨੇ। ਕਾਂਗਰਸ ਤਰੇਹਠ ਹਜ਼ਾਰ ਚਾਰ ਸੌ ਨੌ ਹਾਰੀ ਹੈ ਧਰਮਸੋਤ, ਜ਼ਮਾਨਤ ਜ਼ਬਤ ਕਰਤੀ ਤੁਸੀਂ ਜੀ, ਇਤਿਹਾਸ ਹੀ ਰਚਤਾ ਤੁਸੀਂ।
ਠੀਕ ਹੈ ਜੀ। ਤੇ ਹੁਣ ਉਸੇ ਭਾਵਨਾ ਨਾਲ ਆਪਾਂ ਕੰਮ ਕਰ ਰਹੇ ਹਾਂ। ਪਿੰਡ ਦੇ ਸਕੂਲ ਅੱਛੇ ਹੋਣ, ਪਿੰਡ ਦਾ ਹਸਪਤਾਲ ਅੱਛਾ ਹੋਵੇ, ਖੇਡ ਗਰਾਊਂਡ ਹੋਵੇ, ਪਿੰਡ 'ਚ ਲਾਇਬ੍ਰੇਰੀ ਹੋਵੇ, ਪਿੰਡ ਦੇ ਆਲੇ ਦੁਆਲੇ ਬੂਟੇ ਲੱਗੇ ਹੋਣ, ਪੀਣ ਵਾਲਾ ਪਾਣੀ ਸ਼ੁੱਧ ਆਉਂਦਾ ਹੋਵੇ, ਬਿਜਲੀ ਦੇ ਖੰਭੇ ਜਿਹੜੇ ਤਾਰਾਂ ਉਲਝੀਆਂ ਪਈਆਂ ਸਾਰੀਆਂ ਸੈੱਟ ਹੋਣ, ਚੌੜੀਆਂ ਸੜਕਾਂ ਹੋਣ ਅਠਾਰਾਂ ਫੁੱਟੀ, ਤਾਂ ਬਣ ਗਿਆ ਸਵਰਗ ਜੀ।
ਇਹ ਸੜਕ ਦੀ ਬੜੀ ਪ੍ਰੋਬਲਮ ਹੈ ਜੀ, ਜਿਹੜੀ ਆ ਫੋਕਲ ਪੁਆਇੰਟ ਤੱਕ ਤਾਂ ਹੋ ਗਈ, ਇਹ ਸੀਟਾਂ ਵਾਲੇ ਅਜੇ ਤੱਕ ਜਿਹੋ ਜਿਹੇ ਬੋਲਦੀ ਆ ਗੱਲ, ਇਹ ਬਹੁਤ ਪ੍ਰੋਬਲਮ ਸਭ ਤੋਂ ਵੱਡੀ ਪ੍ਰੋਬਲਮ ਹੈ ਇੱਕ ਤਾਂ ਸਾਡੀ ਆ ਜਿਹੜੀ ਸੜਕ ਦੀ ਆਪਣੀ
ਠੀਕ ਹੈ ਜੀ। ਜੀ ਜੀ ਠੀਕ ਹੈ। ਇਹ ਵੈਸੇ ਪਾਈ ਹੋਈ ਆ ਇਹ ਜਿਹੜੀ ਜਿਹੜੀ ਸੰਗਰੂਰ ਚ ਪੈਂਦੀ ਅੱਧੀ।
ਨਹੀਂ ਨਹੀਂ, ਇਹਦਾ ਪੂਰੀ ਜੇ ਆਪਣੇ ਫੋਕਲ ਪੁਆਇੰਟ ਤੋਂ ਲੈ ਕੇ ਆਪਣੇ
ਵੈਸੇ ਨਾ ਸਾਨੂੰ ਡੇਢ ਸਾਲ ਤੋਂ ਪ੍ਰੋਬਲਮ ਇਹ ਆ ਰਹੀ ਹੈ। ਜੀ ਜੀ ਠੀਕ ਹੈ ਜੀ। ਚੁਰੰਜਾ ਕਰੋੜ ਰੁਪਈਆ, ਚੁਰੰਜਾ ਸੌ ਕਰੋੜ ਰੁਪਈਆ।
ਨਿਸ਼ਾਨੀ ਦੇ ਕੇ ਜਾਓ ਜੀ, ਇਹ ਕੰਮ ਤਾਂ ਜ਼ਰੂਰੀ ਹੈ।
ਨਹੀਂ ਕੋਈ ਗੱਲ ਹੀ ਨਹੀਂ ਜੀ, ਨਹੀਂ ਨਹੀਂ ਬਿਲਕੁਲ ਬਾਈ ਜੀ, ਮੈਂ ਤਾਂ ਮੈਂ ਤਾਂ ਠੀਕ ਹੈ ਜੀ।
ਸੜਕ ਤੁਹਾਡੇ ਹਲਕੇ 'ਚ ਹੈ। ਚਾਰ ਪੰਜ ਕਿਲੋਮੀਟਰ ਨਾਭੇ ਤੋਂ ਲੈ ਕੇ
ਮੈਂ ਤਾਂ ਅਸੀਂ ਤਾਂ
ਤੁਹਾਡੇ ਹਲਕੇ ਦੇ ਵਿੱਚ
ਠੀਕ ਹੈ ਜੀ।
ਇੱਥੇ ਮਿਨਿਸਟਰ ਵੀ ਬਣ ਗਏ, ਮੰਤਰੀ ਵੀ ਬਣ ਗਏ, ਕਿਸੇ ਨੇ ਨਹੀਂ।
ਅੱਛਾ, ਇਹ ਜੇ ਅਠਾਰਾਂ ਫੁੱਟੀ ਬਣ ਜੇ ਤਾਂ ਅੱਛਾ ਨਹੀਂ ਹੈ? ਜ਼ਮੀਨ ਛੱਡ ਦਿਓਗੇ ਜਿਹੜੀ ਦੱਬੀ ਹੋਈ ਆ? ਜ਼ਮੀਨ ਦੱਬੀ ਜਿਹੜੀ ਛੱਡ ਦਿਓਗੇ?
ਕਹਿੰਦਾ ਨਹੀਂ ਛੱਡ ਦਾਂਗੇ।
ਪੱਕੀ ਗੱਲ ਹੈ ਜੀ? ਬਸ ਠੀਕ ਹੈ ਜੀ, ਠੀਕ ਹੈ। ਫਿਰ ਅਠਾਰਾਂ ਫੁੱਟੀ ਆਪਾਂ ਇਹਦੀ ਪ੍ਰਪੋਜ਼ਲ ਬਣਾ ਕੇ ਭੇਜ ਦੇਣਾ, ਅਠਾਰਾਂ ਫੁੱਟੀ ਬਣੇ ਔਰ ਇੰਨਾ ਅੱਛਾ ਲੱਗੇਗਾ ਪਿੰਡਾਂ ਦੇ ਵਿੱਚ।
ਸਾਰਾ ਤੁਹਾਡੇ ਹਲਕੇ 'ਚ ਇੱਕ ਨਿਸ਼ਾਨੀ ਤੌਰ ਤੇ ਕੰਮ ਹੋ ਜਾਊਗਾ ਵੀ ਆਹ ਕੰਮ ਦੇਵ ਮਾਨ ਨੇ ਕਰਿਆ।
ਠੀਕ ਹੈ, ਨਹੀਂ ਨਹੀਂ ਬਿਲਕੁਲ ਠੀਕ ਹੈ, ਠੀਕ ਹੈ, ਠੀਕ ਹੈ ਜੀ।
ਇਹਦੇ ਤੋਂ ਅਸੀਂ ਬਹੁਤ ਪਿੰਡ
ਠੀਕ ਹੈ ਜੀ। ਵੈਸੇ ਪਿਛਲੇ ਡੇਢ ਸਾਲ ਤੋਂ ਮੋਦੀ ਸਾਹਿਬ ਨੇ ਚੁਰੰਜਾ ਹਜ਼ਾਰ ਕਰੋੜ ਦਾ ਨਾ ਜਿਹੜਾ ਆਰ ਡੀ ਐਫ ਫੰਡ ਆ, ਰੂਰਲ ਡਿਵੈਲਪਮੈਂਟ ਫੰਡ, ਮੰਡੀ ਦਾ, ਕਿਸਾਨ ਮੰਡੀ ਇਹਦਾ ਮੰਡੀ ਬੋਰਡ ਦਾ ਰੋਕਿਆ ਪਿਆ ਜੀ। ਉਹਨਾਂ ਨੂੰ ਇਹ ਹੈ ਕਿ ਵੋਟਾਂ ਪੈਣਗੀਆਂ ਦੋ ਹਜ਼ਾਰ ਬਾਈ ਚ, ਚੌਵੀ ਚ, ਲੋਕ ਅੱਕ ਜਾਣਗੇ, ਕਹਿਣਗੇ ਆਮ ਪਾਰਟੀ ਨੇ ਕੁਝ ਕੀਤਾ ਨਹੀਂ, ਸੜਕ ਨਹੀਂ ਬਣਾਈ, ਵੀ ਅੱਕ ਕੇ ਬੀਜੇਪੀ ਨੂੰ ਵੋਟਾਂ ਪਾ ਦੇਣਗੇ। ਪਰ ਲੋਕ ਸਿਆਣੇ ਨੇ।
ਹੋਣੀ ਜੀ ਮੰਡੀ ਬੋਰਡ ਚ ਚੌੜੀ ਤਾਂ ਹੋ ਸਕਦੀ ਹੈ।
ਨਹੀਂ, ਮੈਂ ਪੈਸਾ ਘੁੰਮ ਕੇ ਆਉਂਦਾ ਨਾ, ਪੈਸਾ ਘੁੰਮ ਕੇ ਆਊਗਾ ਨਾ ਬਾਈ ਜੀ, ਗੱਲਾਂ ਨਾਲ ਤਾਂ ਹੋਣੀ ਨਹੀਂ, ਪੈਸਾ ਲੱਗਣਾ ਜੀ ਸਰਕਾਰ ਤੋਂ ਆਉਣਾ ਪੈਸਾ ਤਾਂ ਹੀ ਬਣੂਗੀ ਨਾ ਜੀ। ਜੇ ਮੇਰਾ ਬਾਤ ਚੱਲੇ ਮੈਂ ਤਾਂ ਹੁਣੇ ਬਣਾ ਦਿਆਂ ਜੀ। ਦੇਖੋ ਕੋਈ ਵੀ ਸੜਕ ਹੈ ਜੀ, ਦੇਖੋ ਕੋਈ ਵੀ ਕੰਮ ਹੈ, ਮੰਨ ਲਓ ਆਪਾਂ ਮੁਹੱਲਾ ਕਲੀਨਿਕ ਬਣਾਉਣਾ, ਆਪਾਂ ਧਰਮਸ਼ਾਲਾ ਬਣਾਉਣੀ,
ਪਤਾ ਗੱਲ ਕੀ ਹੈ, ਇੱਕ ਮਿੰਟ, ਫੋਕਲ ਪੁਆਇੰਟ ਤੱਕ ਉਹਨਾਂ ਦਾ ਜ਼ੋਰ ਸੀ ਬਾਣੀਆਂ ਦਾ, ਬਣ ਗਈ ਨਾ, ਉਹ ਕੋਈ ਸੈਂਟਰ ਦੀ ਡਿੱਕਾ ਨਹੀਂ ਆਇਆ, ਕਿਸੇ ਦਾ ਨਹੀਂ ਆਇਆ।
ਨਹੀਂ ਉਹ ਤਾਂ ਉਹ ਤਾਂ ਨਾ ਮੈਂ ਤੁਹਾਨੂੰ ਦੱਸਦਾ ਜੀ, ਫੋਕਲ ਪੁਆਇੰਟ ਕੋਲੇ ਨਾ ਜਦੋਂ ਮੈਂ ਬਣਿਆ ਐਮਐਲਏ, ਮੇਰੇ ਬਣਨ ਤੋਂ ਪਹਿਲਾਂ ਇੰਨਾ ਬੁਰਾ ਹਾਲ ਸੀਗਾ ਜੀ।
ਜ਼ੋਰ ਸੀ ਉੱਥੇ ਤੱਕ ਬਣ। ਵਾਲਿਆਂ ਦੀ ਸੁਣਵਾਈ
ਨਹੀਂ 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 ਪਤਾ ਕੀ ਹੁੰਦਾ ਜੀ, ਪਤਾ ਕੀ ਹੁੰਦਾ, ਦੇਖੋ
ਵੀ ਲੰਘ ਗਏ, ਮਿਨਿਸਟਰ ਬਣ ਗਏ, ਸਾਧੂ ਵੀ ਲੰਘ ਗਿਆ, ਇਹ ਤਾਂ ਇੱਕ ਨਿਸ਼ਾਨੀ ਹੈ, ਅਸੀਂ ਤਾਂ ਰਿਕੁਐਸਟ ਹੈ, ਬਾਕੀ ਚਲੋ ਅੱਗੇ।
ਨਹੀਂ ਕੋਈ ਨਹੀਂ ਕੋਈ ਨਹੀਂ ਕੋਈ ਨਹੀਂ ਬਿਲਕੁਲ ਕਰਾਂਗੇ। ਜਿਹੜੀ ਫੋਕਲ ਪੁਆਇੰਟ ਦੀ ਗੱਲ ਆ ਨਾ ਜੀ, ਫੋਕਲ ਪੁਆਇੰਟ ਸਰਕਾਰ ਵੱਲੋਂ ਇੱਕ ਮਨਜ਼ੂਰ ਸ਼ੁਦਾ ਇੰਡਸਟਰੀ ਦੀ ਉਹ ਹੈ ਜੀ, ਕਿਉਂਕਿ ਫੋਕਲ ਪੁਆਇੰਟ ਦੇ ਵਿੱਚੋਂ ਟੈਕਸ ਜਾਂਦਾ ਸਰਕਾਰ ਨੂੰ ਜੀ, ਉੱਥੋਂ ਜਿਹੜੇ ਚੀਜ਼ਾਂ ਬਣਦੀਆਂ ਨਾ ਟੈਕਸ ਜਾਂਦਾ ਪ੍ਰੋਪਰ ਸਰਕਾਰ ਨੂੰ, ਔਰ ਜਿਹੜੀ ਨਾਭੇ 'ਚ ਇੰਡਸਟਰੀ ਸਾਰੀ ਉਹ ਜਾਂਦਾ। ਜਿਹੜੀਆਂ ਬਾਕੀ ਲਿੰਕ ਰੋਡਾਂ ਨੇ ਜੋ ਪਿੰਡ 'ਚ ਆ ਗਈਆਂ, ਉਹ ਮੰਡੀ ਬੋਰਡ ਦੇ ਕੋਲ ਆ ਗਈਆਂ। ਮੰਡੀ ਬੋਰਡ ਕੋਲੇ ਮੇਰੀ ਬਰਸ਼ੜ ਸਾਹਿਬ ਆਪਣੇ ਹਰਚੰਦ ਬਰਸ਼ੜ ਜੀ ਚੇਅਰਮੈਨ ਨੇ, ਮੇਰੀ ਉਹਨਾਂ ਨਾਲ ਵੀ ਗੱਲਬਾਤ ਹੁੰਦੀ ਰਹਿੰਦੀ।
ਇੱਥੇ ਇੱਕ ਹੋਰ ਗੱਲ ਹੈ, ਦੇਖੋ ਸਿੰਗਲਾ ਮਿਨਿਸਟਰ ਸੀ ਸੰਗਰੂਰ ਦਾ, ਕੋਈ ਪੂਰੇ ਸੰਗਰੂਰ ਜ਼ਿਲ੍ਹੇ 'ਚ ਕੋਈ ਵੀ ਸੜਕ ਨਹੀਂ ਜਿਹੜੀ ਸਿੰਗਲ ਹੋਵੇ।
ਪੂਰੇ ਤੁਸੀਂ ਸੈਂਟਰ ਗਵਰਨਮੈਂਟ ਦੀ ਗੱਲ ਕਰਦੇ ਨਾ ਆਪਾਂ, ਇਹ ਇਹ ਹਰਾਮਜ਼ਾਦਗੀਆਂ ਨੇ ਸਾਰੀਆਂ ਸਰਕਾਰਾਂ ਦੀਆਂ। ਸੁਣ ਲਓ, ਅਸੀਂ ਵੀ ਕਾਂਗਰਸ 'ਚ ਰਹੇ ਹਾਂ ਸਰ, ਮੈਂ ਗੁੱਸੇ ਵਾਲੀ ਗੱਲ ਨਹੀਂ ਇਹ 'ਚ। ਸੰਗਰੂਰ ਜ਼ਿਲ੍ਹੇ 'ਚ ਕੋਈ ਵੀ ਅਠਾਰਾਂ ਫੁੱਟ ਤੋਂ ਘੱਟ ਸੜਕ ਨਹੀਂ ਹੈਗੀ, ਠੀਕ ਹੈ। ਸਿੰਗਲਾ ਮਿਨਿਸਟਰ ਸੀ, ਉਹਨੇ ਆਪਦੇ ਹਲਕੇ 'ਚ ਕੋਈ ਵੀ ਸਾਡੇ ਜੌਲੀਆਂ ਤੱਕ ਲਾ ਲਓ,
ਆ ਗੁਣੀ ਕਿਆ ਤੱਕ।
ਆ ਗੁਣੀਕਾ ਤੱਕ ਆ ਜਾਓ, ਅਠਾਰਾਂ ਫੁੱਟ ਹੈ।
ਠੀਕ ਹੈ।
ਇਹ ਮਿਨਿਸਟਰ ਦੇ ਜੇ ਤੁਸੀਂ ਮਗਰ ਪਵੋ ਆਪਣੇ ਸਟੇਟ ਮਿਨਿਸਟਰ ਦੇ, ਤਾਂ ਅਠਾਰਾਂ ਫੁੱਟ ਹੀ ਹੋ ਸਕਦੀ ਹੈ।
ਨਹੀਂ, ਪਹਿਲਾਂ ਤੁਸੀਂ ਦੁਆ ਕਰੋ। ਨਹੀਂ ਨਹੀਂ, ਇੱਕ ਮਿੰਟ, ਪਹਿਲਾਂ ਦੁਆ ਕਰੋ ਵੀ ਤੁਹਾਡਾ ਭਰਾ ਮਿਨਿਸਟਰ ਬਣੇ।
ਤੁਸੀਂ ਚਲੋ ਉਹ ਤਾਂ ਅਸੀਂ ਕਰਦੇ ਆਂ, ਅਸੀਂ ਤਾਂ ਅਸੀਂ ਤਾਂ ਕਰਦੇ ਆ ਨਾ, ਸਾਨੂੰ ਤਾਂ ਮਿਨਿਸਟਰ ਬਣੋਗੇ।
ਚੱਲਦੀ ਰਹਿਣ ਦੀ।